ਇਹ ਆਪਣੇ ਗੁਰਦੁਆਰਾ ਕਿਹੜਾ ਲਾਗੇ ਪੈਂਦਾ ਆਪਣੇ ਆ? ਟਾਹਲਾ ਸਾਹਿਬ ਗੁਰਦੁਆਰਾ ਲਾਗੇ ਪੈਂਦਾ ਆਪਣੇ, ਤੇ ਆ ਪੰਪ ਦੇ ਲਾਗੇ, ਗੇਟ ਲਾਗੇ, ਆਹ ਸਰਾ ਸਾਹਿਬ ਦੇ ਗੇਟ ਲਾਗੇ ਐਕਸੀਡੈਂਟ ਹੋਇਆ। ਤਿੰਨ ਥਾਂ ਤੇ ਮੌਤਾਂ ਮ- ਮਰ ਗਏ ਤੇ ਦੋ ਬੱਚੇ, ਇੱਕ ਦੀ ਦਾ ਸਾਹ ਚੱਲਦੇ ਤੇ ਇੱਕ ਜਨਾਨੀ ਲੱਤਾਂ ਟੁੱਟ ਗਈਆਂ ਚਾਲਿਓਂ।
ਪਾਪਾ ਮੇਰੇ ਦਾ ਨਾਂ ਹਰਭਜਨ ਸਿੰਘ ਸੀ ਤੇ ਉਹ ਮੇਰੀ ਉਹ ਆਪਣੀ ਪੋਤਰੀ ਨੂੰ ਅ- ਰਣ ਸਿੰਘ ਪੰਡੋਲੀ ਮਿਲਣ ਵਾਸਤੇ ਜਾਂਦੇ, ਉਹਨਾਂ ਦੇ ਨਾਂ ਕੀ ਅ, ਪੋਤਰਾ ਹੋਇਆ ਸੀ ਉਹਨਾਂ ਦੇ, ਮਿਲਣ ਗਏ ਉਹਨਾਂ ਨੂੰ। ਹਾਂਜੀ, ਇਹ ਆਪਣੇ ਤਰਨਤਾਰਨ ਰੋਡ ਤੇ ਹੋਇਆ, ਟ- ਟਾਹਲਾ ਸਾਹਿਬ ਰੋਡ ਦੇ ਨਾਲ ਲਾਗੇ। ਛੇਆਂ ਲੋਕਾਂ ਦੀ ਦੱਸਦੇ ਹੋਈ ਹੈ। ਹਾਂਜੀ ਹਾਂਜੀ। ਗੱਡੀ ਤੇਜ਼ ਹੋਣੀ, ਜਿਹੜੀਆਂ ਉਧਰ ਅੰਮ੍ਰਿਤਸਰ ਵੱਲੋਂ ਗੱਡੀ ਆਉਂਦੀ ਸੀ ਤੇ ਉਹਦੇ ਵਿੱਚ ਜਿਹੜੇ ਇਕੱਠੇ ਛੇ ਦੇ ਛੇ ਇਹਨਾਂ ਨੇ, ਇੱਕ ਡਰਾਈਵਰ ਸੀ ਉਹਨੂੰ ਵੀ ਨਾਲ ਹੀ ਖਤਮ ਹੋ ਗਿਆ।
ਦਸ ਮਿੰਟ ਪਹਿਲਾਂ ਭਾਗ ਗਿਆ ਸਾਡਾ ਬੰਦਾ।
ਹਾਂਜੀ ਹਾਂਜੀ,
ਇਨਸਾਫ ਚਾਹੁੰਦੇ ਕਿ
ਇਨਸਾਫ ਚਾਹੀਦਾ ਸਾਨੂੰ। ਚਲੋ ਆਪਾਂ ਤਾਂ ਚਲੋ ਹੁਣ ਰੋਂਗ ਸਾਈਡ ਲਿਆ ਕੇ ਮਾਰੀ ਗੱਡੀ ਉਹਨਾਂ ਨੇ ਵਿੱਚ ਉਹਨਾਂ ਦੇ।
ਜਦੋਂ ਰੌਂਡ ਰੌਂਡ ਸਾਈਡ ਮਾਰਿਆ ਲਿਆ ਕੇ ਇਨਸਾਫ। ਸਾਡਾ ਆਪਣਾ ਘਰ ਦਾ ਜਿੱਕੀ ਮਾਮਲਾ ਸੀ, ਸਾਡਾ ਬਾਪੂ ਜੀ ਸੀ, ਸਾਡੀ ਗੁੱਡੀ ਦਾ ਦਾਦਾ ਸਹੁਰਾ ਸੀ। ਤੇ ਵੇਖੋ ਉਹ ਆਇਆ ਸੀ ਗੁੱਡੀ ਨੂੰ ਵੀ ਮਿਲਣ ਵਾਸਤੇ, ਉਹਦੇ ਘਰ ਬਾਲ ਹੋਇਆ ਸੀ। ਇੱਥੋਂ ਬਾਬੇ ਨੌਰ ਸਿੰਘ ਸਮਾਧ ਤੋਂ ਅਸੀਂ ਦਸ ਪੰਦਰਾਂ ਮਿੰਟ ਪਹਿਲਾਂ ਚੜਾ ਗਏ ਆ ਤੇ ਸ਼ੀਟ ਤੇ ਪ੍ਰਿੰਟ ਸ਼ੀਟ ਤੇ ਗਾਰਡ ਦੇ ਬਣੇ ਬੈਠਾ ਸੀ ਉਹ ਜੀ। ਤੇ ਇਹ ਤਰਨਤਾਰਨ ਅੰਮ੍ਰਿਤਸਰ ਰੋਡ ਤੇ ਐਕਸੀਡੈਂਟ ਹੋਇਆ ਜੀ। ਅਸੀਂ ਅਜੇ ਘਰ ਨਹੀਂ ਪਹੁੰਚੇ ਤੇ ਸਾਨੂੰ ਪਹਿਲੋਂ ਸੁਨਾਹ ਚੱਲ ਗਿਆ ਵੀ ਇਹ ਐਕਸੀਡੈਂਟ ਹੋ ਗਿਆ। ਅਸੀਂ ਆਣ ਕੇ ਵੇਖਿਆ ਤੇ ਬਾਪੂ ਜੀ ਦੀ ਡੈਥ ਹੋ ਗਈ ਆ। ਵੇਖੋ ਡੇਢ ਘੰਟਾ ਦੋ ਘੰਟੇ ਹੋ ਗਏ ਲਾਸ਼ਾਂ ਇੱਥੇ ਪਈਆਂ ਨੂੰ, ਕੋਈ ਸਰ- ਸ- ਆਪਣੇ ਸੁਣਵਾਈ ਨਹੀਂ, ਕੋਈ ਮੁਲਾਜ਼ਮ ਨਹੀਂ। ਮੁਲਾਜ਼ਮ ਹੋ ਕੇ ਮੁੜ ਜਾਂਦੇ ਆ, ਫਿਰ ਤੁਰਾ ਵੇਖ ਕੇ ਮੁੜ ਜਾਂਦੇ ਆ। ਤੇ ਇਹਦੀ ਸੁਣਵਾਈ ਹੋਣੀ ਚਾਹੀਦੀ ਹੈ ਜੀ ਵੀਰ ਜੀ, ਕੋਈ ਨਾ ਕੋਈ। ਤੇ ਵੇਖੋ ਜੀ, ਇਸ ਵਕਤ ਇਹ ਲਾਸ਼ਾਂ ਦੇ ਦੋ ਹੀ ਪਈਆਂ ਤੇ ਜਿਹੜੀ ਦੱਸਣ ਮੁਤਾਬਕ ਦਸ- ਅੱਛਾ ਤਿੰਨ ਲਾਸ਼ਾਂ ਜੀ ਇੱਥੇ ਪਈਆਂ ਤੇ ਅ- ਦੱਸਣ ਮੁਤਾਬਕ ਲੋਕਾਂ ਦੇ ਛੇ ਜਾਣੇ ਟੈਂਪੂ ਦੇ ਵਿੱਚ ਹੀ ਤੇ ਗੱਡੀ 'ਚ ਤਿੰਨ ਜਾਣੇ ਸੀ ਜੀ। ਤੇ ਜਿਹੜਾ ਡਰਾਈਵਰ ਆਂਦੇ ਬਿਲਕੁਲ ਠੀਕ ਹੈ, ਉਹਨੂੰ ਹਸਪਤਾਲ ਲੈ ਕੇ ਆ, ਇਹ ਨਹੀਂ ਪਤਾ ਵੀ ਕਿਹੜੇ ਹਸਪਤਾਲ ਖੜਿਆ ਵੀਰ ਜੀ। ਵੇਖੋ ਕੋਈ ਨਾ ਕੋਈ ਨਸ਼ਾ ਕੀਤਾ ਜਾਂ ਕਿਸ ਤਰ੍ਹਾਂ ਕੀਤਾ, ਰੌਂਗ ਸਾਈਡ ਤੇ ਲਿਆ ਕੇ ਮਾਰਿਆ। ਟੈਂਪੂ ਬਿਲਕੁਲ ਕੱਚੇ ਲਾ ਕੇ ਬ- ਉਹਨੇ ਸਾਈਡ ਦਿੱਤੀ ਇੱਕ ਹਿਸਾਬ ਨਾਲ, ਸਵਾਰੀ ਬਹਾਉਣ ਡਿਆ, ਕੋਈ ਕੰਮ ਕਰਨ ਡਿਆ, ਉਹਨੇ ਰੌਂਗ ਸਾਈਡ ਤੋਂ ਲਿਆ ਕੇ ਮਾਰਿਆ। ਅਸੀਂ ਤਾਂ ਇਨਸਵਾ- ਅ, ਇਨਸਾਫ ਹੀ ਚਾਹੁੰਦੇ ਆ ਵੀ ਇਨਸਾਫ ਹੋਣਾ ਚਾਹੀਦਾ, ਜੋ ਵੀ ਹੱਕ ਬਣਦਾ ਉਹ ਸਹੀ ਕਰਨਾ ਚਾਹੀਦਾ ਜੀ।
ਐਕਸੀਡੈਂਟ ਇਧਰੋਂ ਅਸੀਂ ਅ, ਆਪਣੇ ਅ, ਭਾਇਆ ਉੱਥੋਂ ਗੋਲਵੜ ਤੋਂ, ਗੋਲਵੜ ਤੋਂ ਭਾ ਗਏ ਜੇ ਇੱਥੋਂ ਤੱਕ ਹੀ ਆਏ ਆ ਤੇ ਮਤਲਬ ਸਾਨੂੰ ਫੋਨ ਚੱਲ ਗਿਆ ਮਗਰੇ ਹੀ ਉਹਨਾਂ ਦਾ ਐਕਸੀਡੈਂਟ ਹੋ ਗਿਆ। ਸਾਡੇ ਨੌ ਦੇ ਦਾਦਾ ਜੀ ਲੱਗਦੇ ਆ।
ਅਸੀਂ ਤੇ ਇੱਥੇ ਤਿੰਨ ਵੇਖੇ ਆ, ਜਿਹੜੇ ਮ- ਜ਼ਖਮੀ ਹੋਏ ਵੀ ਆਂਦੇ ਉੱਥੇ ਜਾ ਕੇ ਪੂਰੇ ਹੋ ਗਏ ਆ। ਆਹੋ, ਤੇ ਆਟੋ ਜੀ ਅੱਜ ਐਂਬੂਲੈਂਸ ਤੇ ਅਸੀਂ ਕਿਤੇ ਵੇਖੀ ਨਹੀਂ ਆਂਦੇ। ਐਂਬੂਲੈਂਸ ਆਈਆਂ ਸਵੇਰ ਦੀਆਂ ਆਈਆਂ, ਉਹ ਆਈਆਂ ਜੇ ਐਂਬੂਲੈਂਸਾਂ ਸਵੇਰ ਦੀਆਂ ਆ ਕੇ ਇੱਥੇ ਖੜੀਆਂ ਸੀ। ਘੱਟ ਤੋਂ ਘੱਟ ਦੋ ਘੰਟੇ ਹੋ ਗਏ ਆ, ਅਜੇ ਤੱਕ ਕੋਈ ਨਹੀਂ ਇੱਥੇ ਆਈ। ਅਸੀਂ ਆਹੋ ਜ- ਛੋਟੇ ਹਾਥੀ 'ਚ ਲੈ ਕੇ ਜਾ ਰਹੇ ਹਾਂ ਡੈਡ ਬੋਡੀ।
ਗੱਲਬਾਤ ਹੋਈ ਆਪਣੇ ਇਧਰੋਂ ਆਉਂਦਿਆ ਤਰਨਤਾਰਨ ਨਾਲੋਂ ਮੇਰਾ ਭਰਾ ਲੱਗਦਾ ਜੀ, ਤੇ ਉਹ ਕਾਰ ਵਾਲਾ ਦੂਜੇ ਪਾਸੋਂ ਆਇਆ ਤੇ ਉਹ ਦੂਰਾ ਨਾਲ ਦੂ ਹੋਰ ਵੀ ਜੀਆਂ ਨੂੰ ਲੈ ਕੇ ਬਹਿ ਗਿਆ, ਨਾਲ ਮੇਰੇ ਭਰਾ ਨੂੰ ਲੈ ਕੇ ਬਹਿ ਗਿਆ।
ਤੁਹਾਡੇ ਭਰਾ ਦਾ ਕੀ ਨਾਂ?
ਉਹਦਾ ਨਾਂ ਦਾਰਾ।
ਤੇ ਡੈਥ ਹੋ ਗਈ ਉਹਦੀ?
ਡੈਥ ਹੋ ਗਈ ਹੈ ਜੀ।
ਕਿੰਨੇ ਜਣੇ ਗ- ਸਵਾਰ ਸੀਗੇ?
ਭਾਜੀ, ਸਾਨੂੰ ਹੁਣ ਪਤਾ ਨਹੀਂ ਵੀ ਕਿੰਨੇ, ਮੈਂ ਤੇ ਉੱਥੇ ਅੰਮ੍ਰਿਤਸਰ ਹਾਂ, ਉੱਥੋਂ ਆਇਆ ਹਾਂ ਮੈਂ।
ਨਹੀਂ, ਇਹ ਬੈਠੇ ਹੋਏਗੇ ਟੈਂਪੂ 'ਚ ਬੈਠੇ?
ਨਹੀਂ, ਮੈਂ ਟੈਂਪੂ 'ਚ ਨਹੀਂ, ਉਹ ਟੈਂਪੂ ਚਲਾਉਂਦਾ ਸੀ। ਇੱਥੇ ਤੇ ਤਿੰਨਾਂ ਦੀ ਹੋਈ ਆ ਜੀ, ਤਿੰਨਾਂ ਜਣੇ।
ਚਾਰ ਆਂਦੇ ਲੈ ਗਏ। ਮੈਂ ਨਾਂ ਰਾਜਵੀਰ ਕੌਰ।
ਤੇ ਤੁਹਾਡਾ ਕੀ ਲੱਗਦਾ ਜਿਹੜੀ ਡੈਥ ਹੋਈ?
ਮੇਰਾ ਜਠੀਆ, ਮੇਰਾ ਜਠੀਆ ਸੀ, ਮੇਰੇ ਜੇਠ ਦਾ ਪੁੱਤ ਸੀ। ਮੇਰੇ ਵੀ ਤਿੰਨੇ ਪੁੱਤ ਮਰੇ ਆ, ਮੇਰਾ ਆਦਮੀ ਮਰਿਆ ਏ। ਮੈਨੂੰ ਤੇ ਇਹਨਾਂ ਦਾ ਲਾਗੇ ਸਹਾਰਾ ਸੀ ਤੇ ਮੈਨੂੰ ਤੇ ਮੇਰਾ ਪੁੱਤ ਘਰੋਂ ਕਮਾਉਣ ਆਇਆ, ਗੱਡੀ ਲੈ ਗਿਆ ਤੇ ਗੱਡੀ ਆ ਕਾਰ ਵਾਲਾ ਦੂਜੇ ਬੰਨੇ ਆ ਕੇ ਮਾਰ ਗਿਆ। ਕਾਰ ਵਾਲਾ ਪੁਲਿਸ ਆਈ, ਆਂਦੇ ਪੈਸੇ ਕਾਰ ਚੋਂ ਕੱਢ ਕੇ ਲੈ ਗਈ, ਮੁੜ ਕੇ ਨਹੀਂ ਸਾਡੇ ਭਾਜੀ ਨਾ ਕੋਈ ਗੱਡੀ, ਨਾ ਸਾਡੇ ਬੰਦਿਆਂ ਦਾ ਅੱਗੇ ਕੋ ਬਣਿਆ, ਨਾ ਡੇ ਦਾ ਬਣਿਆ।
ਤੇ ਪੁਲਿਸ ਆਈ ਜੀ ਮੌਕੇ ਤੇ? ਪੁਲਿਸ ਪ੍ਰਸ਼ਾਸਨ? ਤੇ ਤੁਹਾਡੇ ਪਰਿਵਾਰ ਨੂੰ ਕੋਈ ਨਹੀਂ ਪੁਲਿਸ ਨੇ ਕੋਈ ਚੁੱਕ ਕੇ ਨਹੀਂ ਲੈ ਕੇ ਗਿਆ?
ਕੋਈ ਨਹੀਂ ਚੁੱਕ ਕੇ ਗਿਆ, ਅਸੀਂ ਆਪ ਚੁੱਕ ਕੇ ਗੱਡੀ 'ਚ ਪਾਇਆ, ਆਪ ਪੁੱਤ ਮੁੱਕਾ ਪਾਇਆ ਜੋ।
ਕਿੰਨਾ ਚਿਰ ਹੋ ਗਿਆ ਐਕਸੀਡੈਂਟ ਹੋਏ ਨੂੰ?
ਤਿੰਨ ਚਾਰ ਘੰਟੇ ਹੋ ਗਏ, ਪੰਜ ਚਾਰ ਘੰਟੇ ਹੋ ਗਏ। ਅਸੀਂ ਕੁਛ ਮੰਗ ਨਹੀਂ ਕਰਦੇ, ਸਾਡੇ ਤੇ ਪੁੱਤ ਚੁੱਕੇ ਨਹੀਂ ਗਏ, ਸਾਡੇ ਤੇ ਅੱਗੇ ਵੀ ਪੰਜ ਮਰ- ਨਾ ਐਂਬੂਲੈਂਸ ਨਹੀਂ ਪਹੁੰਚੀ ਸਾਡੇ ਭਾਜੀ, ਕੋਈ ਐਂਬੂਲੈਂਸ ਨਹੀਂ।
ਹੁਣ ਤੁਸੀਂ ਆਪ ਹੀ ਲੈ ਕੇ ਡੈਡ ਬੋਡੀਆਂ ਘਰੇ?
ਆਪ ਹੀ ਖੜੇ, ਆਪ ਹੀ ਖੜੇ ਵੀਰਾ, ਵੀਰਾ ਆਪ ਹੀ ਖੜੇ।
ਤੇ ਤੁਸੀਂ ਮੁਲਾਜ਼ਾ ਕਰਾਉਣਾ ਚਾਹੁੰਦੇ ਕੁਛ ਸਰ?
ਅਸੀਂ ਮੁਲਾਜ਼ਾ ਕਰਾਉਣਾ ਚਾਹੁੰਦੇ ਹਾਂ, ਸਾਡਾ ਪੁੱਤ ਦਾ ਮੁਲਾਜ਼ਾ ਹੋ ਜੇ, ਸਾਨੂੰ ਫੇਰ ਲਾਸ਼ ਦੇਣਾ। ਇਹ ਨਾ ਵੀ ਉੱਥੇ ਰੁਲਦੀ ਰਵੇ, ਜਾਂਦੇ ਸਾਨੂੰ
ਨਾ ਕੋਈ ਖਾਂਦਾ ਨਾ ਕੋਈ ਪੀਂਦਾ ਵਾ ਵੀਰ ਆਪਣਾ।
ਇੱਕ ਬੰਨੇ ਸਰਕਾਰਾਂ ਕਹਿੰਦੀਆਂ ਅਸੀਂ ਮੌਕੇ ਤੇ ਥਾਂ ਥਾਂ ਤੇ ਗੱਡੀਆਂ ਖੜੀਆਂ ਹੋਈਆਂ, ਤੁਹਾਨੂੰ ਕੀ ਲੱਗਦਾ?
ਮੁਲਾਜ਼ਾ ਹੋ ਜੇ। ਕੋਈ ਗੱਡੀ ਨਹੀਂ ਸਾਡੇ ਭਾ ਦੀ, ਕੋਈ ਨਸ਼ਾ ਨਹੀਂ ਬੰਦ, ਕੋਈ ਗੱਡੀ ਨਹੀਂ ਬੰਦ, ਕੋਈ ਨਹੀਂ ਸਾਡੇ ਭਾ ਦਾ।
ਸਾਡੇ ਭਾਅ ਦੀ ਆਈ ਨਹੀਂ ਕੋਈ ਗੱਡੀ।
ਸਾਡੇ ਬੰਦਿਆਂ ਦਾ ਅੱਗੇ ਵੀ ਮੁੱਲ ਨਹੀਂ, ਸਾਡੇ ਬੰਦਿਆਂ ਦਾ ਹੁਣ ਵੀ ਨਹੀਂ ਮੁੱਲ ਪਿਆ।